ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦੁਰਗੇਸ਼ ਸਿੰਘ ਬੇਲੇ ਤੋਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅਮਰੀਕਾ ਦੇ ਵਿੱਚ ਇੱਕ ਹਾਦਸਾ ਵਾਪਰਿਆ ਵਾ ਹੈ, ਜਿਸ ਨੌਜਵਾਨ ਦਾ ਨਾਮ Harjinder Singh ਹੈ ਤੇ ਉਸ ਨੂੰ 45 ਸਾਲ ਦੀ ਸਜ਼ਾ ਸੁਣਾਈ ਗਈ ਹੈ, ਕਿਉਂਕਿ ਜਿਸ ਰੋਡ ਉੱਤੇ ਉਸਨੇ ਟਰੱਕ ਦਾ ਯੂ ਟਰਨ ਲਿਆ ਸੀ, ਉਸ ਰੋਡ ਉੱਤੇ ਇੰਨਾ ਵੱਡਾ ਵਹੀਕਲ ਕਦੇ ਵੀ ਯੂ ਟਰਨ ਨਹੀਂ ਲੈ ਸਕਦਾ ਤੇ ਉਸ ਰੋਡ ਉੱਤੇ ਸਿਰਫ ਪੁਲਿਸ ਹੀ ਯੂ ਟਰਨ ਲੈ ਸਕਦੀ ਹੈ। ਤੇ ਦੂਜੀ ਗੱਲ, Harjinder Singh ਨੂੰ ਤਿੰਨ ਜਾਨਾਂ ਜਾਣ ਦੇ ਦੋਸ਼ ਦੇ ਵਿੱਚ ਹਰੇਕ ਜਾਨ ਦੀ 15 ਸਾਲ ਸਜ਼ਾ ਸੁਣਾਈ ਗਈ ਹੈ ਤੇ ਟੋਟਲ ਹੀ ਸੰਖਿਆ ਬਣੀ ਹੈ 45 ਸਾਲ। News ਰਿਪੋਰਟ ਦੇ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ Harjinder Singh ਜਿਹੜਾ ਹੈਗਾ ਸੀ ਤੇ ਉਹ ਜਿਹੜਾ ਡਰਾਈਵਿੰਗ ਲਾਇਸੈਂਸ ਹੁੰਦਾ ਹੈ, ਉਸ ਦੇ ਵਿੱਚ ਵੀ ਫੇਲ ਹੋ ਚੁੱਕਿਆ ਸੀ। News ਰਿਪੋਰਟ ਦੇ ਮੁਤਾਬਿਕ ਦੱਸਿਆ ਜਾ ਰਿਹਾ ਹੈ, ਜਿਹੜਾ ਨੌਜਵਾਨ ਸੀ ਇਹ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਢੰਗ ਨਾਲ ਦਾਖਲ ਹੋਇਆ ਸੀ, ਪਰ ਇਹ ਵੀ ਕਿਹਾ ਜਾ ਰਿਹਾ ਹੈ 2019 ਦੇ ਵਿੱਚ ਇੱਕ $5000 ਦਾ ਬੋਨਸ ਲੈ ਕੇ ਉਸ ਨੂੰ ਰਿਹਾ ਕਰ ਦਿੱਤਾ ਸੀ। ਬੇਸਿਕਲੀ ਉਸ ਨੂੰ ਇਲੀਗਲ ਇਮੀਗ੍ਰੈਂਟ ਦੱਸਿਆ ਜਾਂਦਾ ਹੈ, ਪਰ ਉਸ ਤੋਂ ਬਾਅਦ ਵੀ ਇਹ ਹਾਦਸਾ ਵਾਪਰਿਆ। ਇਸ ਨੌਜਵਾਨ ਦਾ ਪਰਿਵਾਰ ਪੰਜਾਬ ਦੇ ਵਿੱਚ ਸਫ਼ਰ ਕਰ ਰਿਹਾ ਹੈ। ਪੰਜਾਬ ਦੇ ਲੋਕ ਦੁਹਾਈਆਂ ਪਾ ਰਹੇ ਨੇ ਕਿ ਇਸ ਨੌਜਵਾਨ ਦੇ ਨਾਲ ਇੰਨਾ ਵੱਡਾ ਕਾਂਡ ਨਾ ਕੀਤਾ ਜਾਵੇ। ਮੰਨਿਆ ਕਿ ਇਸ ਬੰਦੇ ਦੀ ਗਲਤੀ ਹੈਗੀ ਸੀ, ਪਰ ਇਸ ਬੰਦੇ ਨੂੰ ਇੰਨੀ ਵੱਡੀ ਸਜ਼ਾ ਨਹੀਂ ਦਿੱਤੀ ਜਾਣੀ ਚਾਹੀਦੀ ਸੀ। ਇਸ ਦੇ ਵਿੱਚ ਤੁਹਾਡਾ ਕੀ ਰਾਏ ਹੈ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਜਾ ਕੇ ਦੱਸਿਓ। ਅਗਰ ਤੁਸੀਂ ਇਸ ਬੰਦੇ ਦੀ ਹੈਲਪ ਕਰਨਾ ਚਾਹੁੰਦੇ ਹੋ ਤਾਂ ਪਟੀਸ਼ਨ ਭਰਨਾ ਜ਼ਰੂਰੀ ਹੈ। ਪਟੀਸ਼ਨ ਲਿੰਕ ਡਿਸਕ੍ਰਿਪਸ਼ਨ ਬੋਰਡ ਦੇ ਵਿੱਚ ਹੈਗਾ ਹੈ, ਤੁਸੀਂ ਜਾ ਕੇ ਭਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।